ਨੌਜਵਾਨਾਂ ਦਾ ਜਿਹੜਾ ਇਹ ਜਿਹੜੀਆਂ ਇਹ ਮੌਤਾਂ ਰੁਕਣਗੀਆਂ ਇਹ ਆਪਕੋ ਆਪਣੀ ਜਿਹੜੀ ਸਿਆਸਤ ਕਰਦੇ ਨੇਗੇ ਹੁਣ ਜਿਹੜਾ ਸਖਵਿੰਦਰ ਸਿੰਘ ਦਾ ਜਿਹੜਾ ਕਾਤਲ ਹੋਇਆ ਇਹਨੂੰ ਜਿਹੜੀ ਮੌਜੂਦਾ ਪਾਰਟੀ ਆ ਇਹਦੇ ਉੱਪਰ ਝੂਠੇ ਪਰਚੇ ਪਾਏ ਝੂਠੇ ਪਰਚੇ ਪਾਉਣ ਤੋਂ ਬਾਅਦ ਸਰਪੰਚੀ ਦੀ ਰੋਲੀ ਸਰਪੰਚੀ ਰੋਲਣ ਤੋਂ ਬਾਅਦ ਤੇ ਇਹਦਾ ਜਿਹੜਾ ਕਿ ਇਹ ਨੌਜਵਾਨ ਘੁੰਮ ਰਹੇ ਹਾਂ ਸੀਗਾ ਹਰ ਇੱਕ ਧਰਨੇ ਦੇ ਵਿੱਚ ਹਰ ਇੱਕ ਥਾਂ ਤੇ ਵਿਚਾਰੇ ਨੇ ਜਾਣਾ ਮੇਰੇ ਪਿੱਛੇ ਗਿਆ ਹਰ ਇੱਕ ਥਾਂ ਤੇ ਦਿੱਲੀ ਗਿਆ ਹਰ ਇੱਕ ਥਾਂ ਤੇ ਬੰਦੇ ਨੇ ਜਾ ਕੇ ਪੰਜਾਬ ਦੀ ਆਵਾਜ਼ ਚੁੱਕੀ ਪਰ ਇੱਕ ਬੰਦਾ ਉਹਦੇ ਹਥਿਆਰ ਲਈ ਵੀ ਮੰਨਤਾ ਕੱਢ ਰਿਹਾ ਉਹ ਵੀ ਨਹੀਂ ਹਥਿਆਰ ਦਿੱਤਾ ਗਿਆ ਇੱਥੇ ਲਾਭ ਉਹਗੇ ਕਿਸੇ ਫੋਨ ਮਾਰੇ ਵੇ ਸਾਡੇ ਬੰਦਾ ਲਾਇਸੈਂਸ ਬਣਾ ਦੇ ਦੋ ਬਣਾਉਂਦੇ ਨੇ ਮੈਂ ਕਿੰਨੇ ਵਾਰੀ ਡੀਸੀ ਕੋਲੇ ਜਾਇਆ ਸਾਡਾ ਬਣਵਾਤਾ ਸਾਡੇ ਕੋਲ ਇੱਕ ਲਾਇਸੈਂਸ ਆ ਸੀ ਇੰਨੇ ਲੋਕਾਂ ਦੇ ਵਿੱਚ ਜਾਣਦੇ ਆ ਇੰਨੇ ਥਾਵਾਂ ਤੇ ਜਾਣਦੇ ਆ ਕਰਤਾ ਕੰਮ ਨਹੀਂ ਕੀਤਾ ਇਸ ਕਰਕੇ ਜਿਹੜੀ ਸਮੱਸਿਆ ਹੈ ਆ ਕਿ ਇਹ ਜਿਹੜੇ ਦੱਸੋ ਵੀ ਜਿਹੜੀਆਂ ਇਹ ਜਿਹੜਾ ਹੋ ਕਿਉਂ ਰਿਹਾ ਇਹ ਕੰਮ ਬੰਦ ਕਦੋਂ ਹੋਊਗਾ ਫਿਰ ਇੱਕ ਬੰਦਾ ਉਹ ਹਥਿਆਰ ਕਿੱਥੋਂ ਲੈ ਕੇ ਆਇਆ ਇੱਕ ਬੰਦਾ ਜਿਹੜੇ ਨੇ ਕਤਲ ਕੀਤਾ ਉਹਦੇ ਕੋਲੇ ਕਹਿੰਦੇ ਸੋਟੀ ਲੈਣ ਨੂੰ ਪੈਣੀ ਉਹ ਹਥਿਆਰ ਕਿੱਥੋਂ ਲੈ ਕੇ ਆਇਆ ਐਸਕੇ ਕੰਮ ਦਾ ਦੇ ਸਰਕਾਰਾਂ ਦੇ ਖਿਲਾਫ ਬਾਈ ਸੁਖਵਿੰਦਰ ਬਾਈ ਦਾ ਲਾਇਸੈਂਸ ਰੱਦ ਕਰ ਦੇਣਾ ਉਹਨੂੰ ਸਕਿਉਰਟੀ ਨਾ ਦੇਣਾ ਇਹ ਮੈਂ ਖੜ ਜਾ ਮੱਕ ਦੇ ਸਟੇਜ ਤੋਂ ਮੇਰੇ ਨਾਲ ਜਿਹੜੇ ਮੈਂ ਗੱਲਾਂ ਬੋਲ ਕਾ ਮੈਂ ਨੀ ਸਿਸਟਮ ਦੇ ਉਹ ਕਹਿੰਦੇ ਸਰਕਾਰ ਨੇ ਸਿਸਟਮ ਦੇ ਖਿਲਾਫ ਹੈ ਅਸਲ 'ਚ ਤੁਹਾਡਾ ਬਾਈ ਮੈਂ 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 ਉਹੀ ਜਿਹੜੀ ਗੱਲ ਕਹਿਣਾ ਚਾਹੁੰਦਾ ਵੀ ਅੱਜ ਸੱਤਾ ਦੇ ਵਿੱਚ ਇਹ ਆ ਗਈ ਕੱਲ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਸੇ ਪਾਰਟੀ ਨੇ ਸੱਤਾ ਦੇ ਵਿੱਚ ਆਉਣਾ ਕਾਂਗਰਸ ਨੇ ਆਉਣਾ ਬੀਜੇਪੀ ਨੇ ਆਉਣਾ ਹੋਰ ਸਾਰਿਆਂ ਨੇ ਆਉਣਾ ਪਰ ਮੈਂ ਇਹ ਚੀਜ਼ ਕਹਿ ਕੇ ਚਾਹਨਾ ਵੀ ਜਿਹੜੀ ਸਰਪੰਚ ਸਾਹਿਬ ਦੀ ਸੋਚ ਸੀਗੀ ਇੱਥੇ ਜਿਹੜੇ ਲੋਕ ਆਏ ਆ ਉਹਦੀ ਸੋਚ ਤੇ ਬੰਦੇ ਨੇ ਕਿਉਂ ਮਰਿਆ ਆਂਖਲੇ ਮਰਿਆ ਵੀ ਤੁਸੀਂ ਉਹਦੀ ਸੋਚ ਤਾਂ ਲੈ ਕੇ ਜਾਓ ਨਾ ਅੱਗੇ ਯਾਰ ਅਸੀਂ ਪਿੰਡਾਂ ਦੇ ਵਿੱਚ ਤਾਂ ਪਾਟੇ ਖੜੇ ਆ ਕਿੰਨਾ ਕਬੜਾ ਇਕੱਠ ਹੋ ਗਿਆ ਬਾਈ ਦੱਸੋ ਮੈਂ ਮੇਰੀ ਮੰਗ ਇਹ ਆ ਕਿ ਸਭ ਤੋਂ ਪਹਿਲਾਂ ਜਿਹੜੇ ਸਾਡੇ ਪਿੰਡਾਂ ਦੇ ਸਰਪੰਚ ਨੇ ਉਹਨਾਂ ਨੂੰ ਉਹਨਾਂ ਨੂੰ ਹੱਪਧੋੜ ਨੂੰ ਜਾਂ ਹੱਪਧੋੜ ਪਿੰਡ ਨੂੰ ਬਹੁਤ ਵੱਡਾ ਮੰਨਿਆ ਜਾਂਦਾ ਉਹਨਾਂ ਨੂੰ ਇੱਕ ਮੰਗ ਧ ਜਿਹੜੇ ਫੇਸਬੁੱਕ ਤੇ ਪੋਸਟਾਂ ਪਾ ਰਹੇ ਨੇ ਮੈਂ ਕਹਿੰਨਾ ਇਸ ਤੋਂ ਬਾਅਦ ਜਾਂਚ ਦਾ ਵਿਸ਼ਾ ਵੀ ਕਿਹਨੇ ਕਤਲ ਕਰਾਇਆ ਕਿੱਥੋਂ ਹਥਿਆਰ ਆਇਆ ਕਿਹਦੀ ਸ਼ੈਤ ਹੋਇਆ ਉਹ ਜਾਂਚ ਦਾ ਵਿਸ਼ਾ ਉਹਦੇ ਲਈ ਅਸੀਂ ਬੈਠੇ ਆਂ ਪਰ ਅੱਜ ਐਸੇ ਟਾਈਮ ਹੀ ਜਿਹੜੀਆਂ ਪੰਚਾਇਤਾਂ ਦੇ ਪਿੰਡਾਂ ਦੇ ਲੋਕ ਜਿਹੜੇ ਸਰਪੰਚ ਸਾਹਿਬ ਨਾਲ ਜਿਹੜੀਆਂ ਵਧਿੱਕਿਆ ਕੀਤੇ ਆ ਗੀਆਂ ਜੋ ਮਾੜੇ ਸ਼ਬਦ ਉਹਨੂੰ ਬੋਲੇ ਗਏ ਉਹਦੀ ਮਾਫੀ ਸਭ ਤੋਂ ਪਹਿਲਾਂ ਲਾਹ ਵਗੋ ਕੇ ਆ ਕੇ ਜਨਤਾ ਦੇ ਵਿੱਚ ਮਾਫੀ ਮੰਗੇ ਵੀ ਮੈਂ ਉਹਨਾਂ ਵਧਿੱਕਿਆ ਕੀਤੇ ਆ ਮੈਂ ਉੱਪਰ ਝੂਠੇ ਪਰਚੇ ਪਵਾਏ ਅੱਜ ਕਿਹੜਾ ਹੁਣ ਉਹ ਬੰਦਾ ਚੱਲ ਗਿਆ ਜਿਹੜਾ ਹੁਣ ਝੂਠੇ ਪਰਚੇ ਪਾਇਆ ਨੇ ਹੁਣ ਕਿਹੜਾ ਉਹ ਅਦਾਲਤਾਂ ਜਾ ਕੇ ਪੇਸ਼ੀ ਭੁਗਤ ਲੋ ਤਾਂ ਬੰਦਾ ਚੱਲ ਗਿਆ ਚੱਲ ਗਿਆ ਤਾਂ ਬੰਦਾ ਹੁਣ ਪੇਸ਼ੀਆਂ ਤੇ ਕੌਣ ਜਾਊਗਾ ਹੁਣ ਤਾਂ ਕਿਸੇ ਨੇ ਨਹੀਂ ਜਾਣਾ ਹੁਣ ਤਾਂ ਫੈਲਾ ਜਿਹੜੀਆਂ ਕਿ ਦਾਖਲ ਦਫ਼ਤਰ ਹੋ ਜਾਣਗੀਆਂ ਪਰ ਇਸ ਚੀਜ਼ ਦਾ ਦੱਸੇ ਵੀ ਅਸੀਂ ਇਹਨਾਂ ਉਹਦੇ ਖਿਲਾਫ ਆ ਅਸੀਂ ਉਹਦੇ ਖਿਲਾਫ ਘੰਡਾ ਚਲਾਇਆ ਹਰ ਇੱਕ ਥਾਂ ਤੇ ਉਹਦੀ ਕਿਤੇ ਨੂੰ ਆ ਕੇ ਆ ਵੀਡੀਓ ਨੇ ਸਾਰੇ ਆ ਤੁਸੀਂ ਦੇਖਿਆ ਸੋਸ਼ਲ ਮੀਡੀਆ ਵਾਲੇ ਮੇਰੀ ਨਾਲ ਵੀਡੀਓ ਚਲਾ ਦਿਓ ਜਦੋਂ ਕਹਿ ਰਹੇ ਦੀ ਧੌਣ ਤੇ ਗੋਡਾ ਧਰੋ ਇਹਨੂੰ ਇੱਥੇ ਫੜ ਕੇ ਡਾਂਗ ਭਰਾਓ ਬੰਦਾ ਕੀ ਗੱਲ ਕਰ ਰਿਹਾ ਕਿਸੇ ਚੰਗੀ ਗੱਲ ਨੂੰ ਵੀ ਜਿਹੜਾ ਕਿ ਜਨਤਾ ਦੇ ਵਿੱਚ ਬੇਇੱਜ਼ਤ ਕਰਨਾ ਫਿਰ ਆਪਣੇ ਪੇਜਾਂ ਉੱਪਰ ਵੀਡੀਓ ਵਾਇਰਲ ਕਰਨੀ ਦਾ ਬੋਗੋਕੇ ਨੇ ਕਿਵੇਂ ਦੀ ਬੇਇੱਜ਼ਤੀ ਕਰੀਏ ਜੇ ਕੋਈ ਹੋਰ ਹੋਰ ਕੋਈ ਕਿਸੇ ਪਿੰਡ ਦਾ ਸਰਪੰਚ ਬੋਲਿਆ ਹੋਰ ਕੀ ਬੋਲਿਆ ਉਹਦਾ ਨਾ ਆ ਕਰੂੰ ਜਿਹੜੀ ਇਹਦਾ ਨਾ ਕਰੀਏ ਇਸ ਚੀਜ਼ ਤੇ ਮਾਫੀ ਮੰਗੇ ਸਭ ਤੋਂ ਪਹਿਲਾਂ ਤਾਂ ਮੇਰਾ ਇਹ ਚੀਜ਼ ਹੈ ਇਹ ਸ਼ਾਇਦ ਕੀ ਦੀ ਹੈ ਫਿਰ ਇਹਨਾਂ ਨੂੰ ਸ਼ਾਇਦ ਤਾਂ ਦੇਖੋ ਕਿਹੜੀ ਸ਼ਾਇਦ ਹੀ ਆਪਾਂ ਗੱਲ ਕਰਦੇ ਆ ਸ਼ਾਇਦਾਂ ਜਿਹੜਾ ਇੱਕ ਜਾਜ ਦਾ ਬੇਸ਼ਅ ਕਿਹਦੀ ਸ਼ਾਇ ਹੈ ਕਿਹਨੇ ਕਤਲ ਕਰਾਇਆ ਮੈਂ ਕਹਿੰਦਾ ਤੇ ਉੱਚ ਪੱਧਰੀ ਜਾਂਚ ਹੋਣੀ ਜਿਹੜਾ ਇਸ ਤਰ੍ਹਾਂ ਵਿਧਾਇਕ ਬੋਲਣਾ ਉਹਦੀ ਛਾਇਆ ਅੱਛਾ ਉਹਦੀ ਛਾਇਆ ਤਾਂ ਸਾਨੂੰ ਸਭ ਨੂੰ ਪਤਾ ਕਿ ਜਿਹੜੀ ਪਾਰਟੀ ਹੁਣ ਪੰਜਾਬ ਦੇ ਵਿੱਚ ਜਿਹੜੀ ਸੱਤਾ ਹੈ ਜਿਹਦਾ ਕਿ ਚੱਲ ਰਿਹਾ ਹਕੂਮਤ ਚੱਲ ਰਹੀ ਹੈ ਉਹਦੀ ਛਾਇਆ ਉਹਦਾ ਬੰਦਾ ਹੈ ਸਰਕਾਰ ਜੀ ਦੀ ਆ ਹੁਣ ਉਹਦਾ ਐਮਐਲਏ ਇੱਕੜੀ ਛੋਟਾ ਮੋਟਾ ਹੈ ਇਹਦੀ ਇਹਦੇ ਕਹਿਣ ਤੇ ਪਰਚੇ ਹੁੰਦੇ ਨੇ ਇਹਦੇ ਕਹਿਣ ਤੇ ਲਾਇਸੈਂਸ ਬਣਦੇ ਜੀ ਕਹਿੰਦੇ ਸਾਰਾ ਕੁਝ ਹੁੰਦਾ ਅਸੀਂ ਸਾਡੇ ਇੱਕ ਚੀਜ਼ ਮੇਰੇ ਨਾਲ ਲਾਹ ਬੁੱਕ ਕੇ ਆ ਕੇ ਮੇਰੇ ਨਾਲ ਬੈਠ ਜੇ ਮੈਂ ਉਸ ਚੀਜ਼ ਦੀ ਨਹੀਂ ਸਪੋਰਟ ਕਰੀ ਕਿ ਤੇ ਮਜ਼ਦੂਰ ਮਜ਼ਦੂਰਾਂ ਦੀ ਪੁੱਤਾਂ ਤੂੰ ਜਿੱਤਣਾ ਚਾਹ ਤਲਸੀ ਆ ਕਹ ਵੀ ਹੋਰਾਂ ਪਾਰਟੀਆਂ ਵਿੱਚ ਅਸੀਂ ਨੂੰ ਗੱਲ ਕਿਹਾ ਕਿ ਤੂੰ ਜਿਤਨਾ ਚਾਹਿੰਦਾ ਮੇਰੀ ਮੇਰੀ ਇਸ ਚੀਜ਼ ਤੇ ਆ ਕੇ ਦੱਸ ਦੇ ਵੀ ਸਾਡਾ ਨਾ ਖੜਾ ਕਦੋਂ ਆ ਉਹ ਮੈਂ ਮੈਂ ਲਾਭ ਕੋ ਗੁਣਕ ਸਵਾਲ ਕਰਦਾ ਵੀ ਮੈਂ ਮੈਨੂੰ ਇੱਕ ਗੱਲ ਦੱਸ ਦੇ ਵੀ ਮੈਂ ਗਲਤ ਕੀ ਕਰਤਾ ਮੇਰੇ ਭੈਣਾਂ ਉੱਪਰ ਕਿਉਂ ਪਰਚੇ ਪਾਏ ਗਏ ਮੇਰੇ ਉੱਪਰ ਕਿਉਂ ਪਰਚੇ ਪਾਏ ਗਏ ਮੈਨੂੰ ਇੱਕ ਚੀਜ਼ ਦਾ ਜਵਾਬ ਆ ਕੇ ਦੇ ਦੇ ਵੀ ਮੈਂ ਗਲਤ ਕੀ ਕੀਤਾ ਵੀ ਮੇਰੇ ਪਿੱਛੇ ਕਿਉਂ ਨਹੀਂ ਬੋਲਾ ਮੈਂ ਤੂੰ ਮੇਰੇ ਘਰੇ ਆਇਆ ਲਾਭ ਕੋ ਘਰੇ ਆਇਆ ਮੇਰੇ ਵੋਟਾਂ ਵਲੇ ਘਰੇ ਆਇਆ ਮੇਰੇ ਘਰੇ ਆਇਆ ਮੈਂ ਕਿਹਾ ਕੋਈ ਗੱਲ ਨਹੀਂ ਤੂੰ ਮਜ਼ਦੂਰ ਆਤੀ ਪਤਾ ਮੈਂ ਚੰਨੀ ਘੇਰ ਏ ਮੈਨੂੰ ਕਹਿੰਦਾ ਵੀ ਹੱਥ ਬਣਾ ਲੈ ਕਹਿੰਦਾ ਮੈਨੂੰ ਨਾ ਘੇਰੀ ਮੈਂ ਕਿਹਾ ਯਾਰ ਤੂੰ ਪਹਿਲੀ ਵਾਰ ਆਇਆ ਸਾਨੂੰ ਪਰਖ ਕੇ ਦੇਖਣਾ ਚਾਹੀਦਾ ਤੂੰ ਕੀ ਵਿਕਾਸ ਕਰੇਗਾ ਕੀ ਨਹੀਂ ਕਰੇਗਾ ਪੁੱਛ ਲੈਣ ਨੂੰ ਇਹ ਜੀ ਸਪੋਰਟ ਕਰੀਏ ਇਹ ਇਹੇ ਰੰਜਿਸ਼ ਦੰਦਾਨੀ ਤੁਸੀਂ ਅੱਜ ਬੋਲ ਕੇ ਗਏ ਉਹੀ ਗੁੱਸਾ ਤਾਂ ਨਹੀਂ ਸੀ ਵੀ ਮੈਂ ਸਪੋਰਟ ਕਰੀ ਮੇਰੀ ਥਲੀ ਬਾਈ ਥਲੀ ਬਾਈ ਤੈਨੂੰ ਸਭ ਨੂੰ ਸਾਨੂੰ ਪੰਜਾਬ ਦੇ ਲੋਕਾਂ ਨੂੰ ਪਤਾ 21 ਦੁੱਕੀ ਭੇਡਾਂ ਥੱਲੇ ਕਮੈਂਟ ਕਰਨ ਦੀ ਬਜਾਏ ਕਿ ਭਾਨੇ ਦੀ ਸੋਚ ਗਿਆ ਭਾਨਾ ਕਰਨਾ ਕੀ ਚਾਹੁੰਦਾ ਭਾਨਾ ਚਾਹੁੰਦਾ ਕੀ ਆ ਰੰਜਿਸ਼ ਤੁਨੂੰ ਜੀ ਛੱਡੋ ਮੈਂ ਤਾਂ ਇਹਨਾਂ ਦੇ ਸਾਰੀਆਂ ਚੀਜ਼ਾਂ ਨੂੰ ਐ ਆ ਠੋਕਰ ਮਾਰ ਕੇ ਆ ਹੁਆ ਜੇ ਮੈਨੂੰ ਉਹਨਾਂ ਚੀਜ਼ਾਂ ਦਾ ਹੋ ਹੋਵੇ ਮੈਨੂੰ ਇਹ ਆ ਵੀ ਕੋਈ ਤਾਂ ਬੰਦਾ ਆ ਕੇ ਪੰਜਾਬ ਦਾ ਵਿਕਾਸ ਕਰੇ ਕੋਈ ਤਾਂ ਸੱਚ ਲਈ ਬੋਲੇ ਯਾਰ ਜੇਕਰ ਤੁਹਾਨੂੰ ਅਹੁਦਾ ਦੇਤਾ ਮੈਨੂੰ ਇੱਕ ਸਵਾਲ ਦਾ ਜਵਾਬ ਦੇ ਥਲੀ ਬਾਈ ਜੇਕਰ ਤੇਰੇ ਕੋਲੇ ਅਹੁਦਾ ਤੂੰ ਐਮਐਲਏ ਆ ਤੂੰ ਕੀ ਸੱਚ ਦੀ ਗੱਲ ਕਰੇਗਾ ਝੂਠ ਦੀ ਗੱਲ ਕਰੇਗਾ ਮੈਨੂੰ ਜਵਾਬ ਸੱਚ ਦੀ ਕਰੇਗਾ ਸੱਚ ਦੀ ਕਰੇਗਾ ਫਿਰ ਇਹ ਕਿਉਂ ਸੱਚ ਦੀ ਗੱਲ ਕਰ ਰਿਹਾ ਮੈਨੂੰ ਇਸ ਜਿਹੜਾ ਜਵਾਬ ਦੇ ਬੀ ਡਿਟੀਆਂ ਇਹ ਨੀਤੀਆਂ ਸਰਕਾਰ ਲੈ ਕੇ ਆ ਰਹੀ ਆ ਲੈਂਡ ਪੁਲਿੰਗ ਨੀਤੀ ਲੱਗੇ ਰਿਹਾ ਸਭ ਤੋਂ ਵੱਡਾ ਜਿਹ ਮੁੱਦਾ ਦੇਖ ਲਾ ਇਹਦੇ ਲਾਭ ਲੂ ਗੋਗਾ ਇਸ ਦੀਤੇ ਗੱਲ ਕਰੂਗਾ ਜਿਹੜਾ ਅ ਸਾਡਾ ਜਿਹੜਾ ਕਿ ਏ ਟਰਾਈਡੈਂਟ ਫੈਕਟਰੀ ਆ ਰਜਿੰਦਰ ਗੁਪਤਾ ਸੱਚੀ ਗੱਲ ਬਈ ਜਿਹੜੀ ਮੈਨੂੰ ਗੱਲ ਦੱਸੀ ਆ ਸੱਚੀ ਆ ਗੱਲ ਮੈਂ ਮੈਂ ਹਜੇ ਮੈਂ ਹਜੇ ਦੇਖਿਆ ਨਹੀਂ ਮੀਡੀਆ ਦੇ ਵਿੱਚ ਜੇ ਉਮੀਦਵਾਰ ਹੋ ਰਜਿੰਦਰ ਗੁਪਤਾ ਨੂੰ ਜੇਕਰ ਇਹ ਰਾਜ ਸਭਾ ਮੈਂਬਰ ਬਣਾ ਰਹੇ ਨੇ ਕੀ ਲਾਭ ਉਹ ਕੋਕ ਇਸ ਚੀਜ਼ ਤੇ ਵਿਰੋਧ ਕਰੂਗਾ ਜਿਹੜੀ ਇਹਨਾਂ ਦੀ ਪਾਰਟੀ ਦੀ ਸੋਚ ਸੀ ਪਾਰਟੀ ਕਹਿੰਦੀ ਸੀ ਆਮ ਮੰਦਨ ਨੂੰ ਅਕੇ ਸੱਤਾ ਦੇ ਵਿੱਚ ਲੈ ਕੇ ਜਾਵਾਂਗੇ ਪਾਣੇ ਬਈ ਇੱਕ ਆਮ ਮੰਦਿਆਂ ਨੂੰ ਇੱਕ ਮਿੰਟ ਮੈਂ ਤੇਰੇ ਸਵਾਲ ਆਮ ਮੰਦਿਆਂ ਨੂੰ ਅਸੀਂ ਅਸੀਂ ਕੁਰਸੀਆਂ ਤੇ ਬਿਠਾਵਾਂਗੇ ਰਜਿੰਦਰ ਗੁਪਤਾ ਕਿੰਨਾ ਅੜਪ ਪੱਤੀ ਬੰਦਾ ਪਾਣੀ ਉਹ ਤਬਾਹ ਕਰ ਰਿਹਾ ਸਾਡੇ ਧੋਲੇ ਇੱਥੋਂ ਸਾਡੇ ਸਾਰੇ ਇਲਾਕੇ ਦਾ ਹਵਾ ਉਹ ਤਬਾਹ ਕਰ ਰਿਹਾ ਮਿੱਟੀ ਉਹ ਤਬਾਹ ਕਰ ਰਿਹਾ ਮੈਂ ਫੈਕਟਰੀ ਦੇ ਅਪਰੋਚ ਨਹੀਂ ਮੈਂ ਕਹਿੰਦਾ ਨੌਜਵਾਨਾਂ ਨੂੰ ਨੌਕਰੀ ਮਿਲੇ ਕੰਮ ਮਿਲੇ ਪਰ ਕੰਮ ਉਹੋ ਜਿਹਾ ਮਿਲੇ ਕਿ ਜਿਸ ਨਾਲ ਸਾਡਾ ਵਾਤਾਵਰਨ ਖਰਾਬ ਹੋਵੇ ਇਹ ਇੱਕ ਸਵਾਲ ਹੈ ਤੁਸੀਂ ਐਂ ਕਰੋ ਸਾਡਾ ਪੋਲੂਸ਼ਨ ਬੋਰਡ ਜੇਕਰ ਰਿਪੋਰਟਾਂ ਕਢਾ ਲਓ ਕਿ ਹਵਾ ਦੇ ਵਿੱਚ ਨਹੀਂ ਜ ਰਹੀ ਯਾਰਾਂ ਹੈਗੀਆਂ ਪਾਣੀ ਦੇ ਵਿੱਚ ਸਾਡੇ ਹਰੇ ਕਰੇ ਫਿਲਟਰ ਨਹੀਂ ਲੱਗਿਆ ਜਾ ਕੇ ਦੇਖ ਲਓ ਲਾਭ ਗੋ ਕੇ ਬਹੁਤ ਲਾਭ ਗੋ ਕੀ ਸੀ ਤੇ ਗਲਤ ਗੱਲ ਗਰੀਬ ਘਰ ਤੋਂ ਲਾਭ ਗੋ ਕੇ ਉਮੀਦਵਾਰ ਬਣਾਇਆ ਗਰੀਬ ਘਰ ਤੋਂ ਮੋਬਾਈਲਾਂ ਰਿਪੇਅਰ ਕੰਮ ਕਰਦਾ ਸੀ ਉਹਦੇ ਖਿਲਾਫ ਵੀ ਤੁਸੀਂ ਬੋਲਿਓ ਰਜਿੰਦਰ ਗੁਪਤਾ ਉਮੀਦਵਾਰ ਬਣਤਾ ਉਹਦੇ ਖਿਲਾਫ ਵੀ ਲੋਕਾਂ ਨੇ ਕਿਹਾ ਤੁਸੀਂ ਖੜਦੇ ਕਿੱਥੋਂ ਖੜਦੇ ਪੰਜਾਬ ਨਾਲ ਆ ਸੀ ਅਸੀਂ ਕਿਤੇ ਪਾਰਟੀ ਦੇ ਥੋੜੂ ਝਪੇੜਾਂ ਬਣਦੇ ਆ ਅਸੀਂ ਪੰਜਾਬ ਨਾਲ ਖੜਦੇ ਆ ਦੱਸੋ ਮੈਂ ਨਹੀਂ ਖੜਦਾ ਮੈਂ ਹਜ਼ਾਰਾਂ ਨੌਜਵਾਨ ਤੁਹਾਡੇ ਸਾਹਮਣੇ ਹਿਲਾ ਕੇ ਡਾਉਂ ਮੈਂ ਤੁਹਾਨੂੰ ਗਰੀਬ ਪਸੰਦ ਉਗੋਗੇ ਵਰਗਾ ਨਾ ਅਮੀਰ ਅੱਛਾ ਐਂ ਕਰ ਜਿੰਨਾ ਅੱਜ ਹਲਕੇ ਦੇ ਵਿੱਚ 10 ਘਰਾਂ ਦਾ ਕੰਮ ਚੱਲੀਦਾ ਸਾਡੇ ਮਜ਼ਦੂਰ ਭਾਈਚਾਰਾ ਦਾ 10 ਘਰਾਂ ਦਾ ਰੂੜੇ ਕੇ ਜਾ ਕੇ ਇੰਟਰਵਿਊ ਕਰ ਸਪਾਲਾਂ ਜਾ ਕੇ ਦੇਖ ਪੰਦਰਾਂ ਜਾ ਕੇ ਦੇਖ ਜਿਹੜੇ ਨਹੀਂ ਪਿੰਡਾਂ ਦੇ ਕੰਮ ਮਜ਼ਦੂਰਾਂ ਪਸੜੇ ਭਾਈਚਾਰਾ ਦਾ ਮੈਂ ਕੰਮ ਚਲਾਇਆ ਹੋਇਆ ਨਹੀਂ ਕੁੜੀਆਂ ਨੂੰ ਕਿਸੇ ਸਾਡੇ ਦੋਸਤਾਂ ਮਿੱਤਰਾਂ ਨੂੰ ਕਹਿ ਕੇ ਨਹੀਂ ਕੁੜੀਆਂ ਨੇ ਸਾਡੀਆਂ ਭਰਾ ਕੁੜੀਆਂ ਦਾ ਵਿਆਹ ਕਰਵਾਉਂ ਮੇਰੇ ਪਿੰਡ ਦੇ ਦੇਖ ਕਿੰਨਾ ਮੇਰਾ ਮਜ਼ਦੂਰ ਭਾਈਚਾਰ ਨਾਲ ਆਉਣ ਜਾਣਾ ਕਿੰਨਾ ਪਿਆਰ ਹੈ ਜਾ ਕੇ ਦੇਖੋ ਜਾ ਕੇ ਦੇਖੋ ਮੇਰੇ ਪਿੰਡ ਦੇ ਵਿੱਚ ਸਭ ਤੋਂ ਵੱਧ ਮੇਰੇ ਨਾਲ ਮਜ਼ਦੂਰ ਭਾਈਚਾਰਾ ਖੜਦਾ ਮੇਰੇ ਨਾਲ ਨਹੀਂ ਉਹ ਮੈਂ ਤੁਹਾਨੂੰ ਦੱਸਿਆ ਪਰ ਇਹ ਮੇਰਾ ਸਵਾਲ ਸੀ ਭਾਈ ਜਿਵੇਂ ਭਾਨਾ ਸਿੱਧੂ ਆ ਲੋਕਾਂ ਦੀ ਆਵਾਜ਼ ਬਣ ਰਿਹਾ ਕਰਪਟ ਸਿਸਟਮ ਦੇ ਖਿਲਾਫ ਖੜ ਰਿਹਾ ਇਸੇ ਤਰ੍ਹਾਂ ਹੀ ਸੁਖਵਿੰਦਰ ਭਾਈ ਪੰਜਾਬ ਦੀ ਆਵਾਜ਼ ਬਣਿਆ ਸੀ ਉਸ ਆਵਾਜ਼ ਨੂੰ ਦਬਾ ਦਿੱਤਾ ਗਿਆ ਕਿ ਪੰਜਾਬ ਦੇ ਵਿੱਚ ਇਹ ਚੀਜ਼ਾਂ ਕਿਉਂ ਹੁੰਦੀਆਂ ਸਿੱਧੂ ਸਾਹਿਬ ਪੰਜਾਬ ਪੰਜਾਬ ਇੱਕ ਜਿਹੜੀ ਉਹ ਚੀਜ਼ ਆ ਜਿਹੜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀ ਬਾਬੇ ਨਾਨਕ ਦੀ ਧਰਤ ਆ ਇੱਥੇ ਸੱਚ ਜਦੋਂ ਸੱਚ ਦੀ ਜਿਹੜੀ ਆਵਾਜ਼ ਆ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਇੱਕੋ ਅੰਕਾਰ ਗੁਰੂ ਅਰਜਨ ਦੇਵ ਮਹਾਰਾਜ ਐ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਜਾ ਸਰਬੰੱਚ ਮਾਰਗ ਸਾਂਝ ਲਈ ਇੱਥੇ ਸੱਚ ਦੀ ਲੜਾਈ ਆ ਝੂਠ ਦੀ ਲੜਾਈ ਨਹੀਂ ਸੱਚ ਲਈ ਤਾਂ ਦਮਾਉਣ ਲਈ ਹਮੇਸ਼ਾ ਵੱਡੀਆਂ ਵੱਡੀਆਂ ਕਰਮਾਨੀਆਂ ਦਿੱਤੀਆਂ ਗਈਆਂ ਇਸ ਕਰਕੇ ਲੜਾਈ ਸੱਚ ਦੇ ਝੂਠ ਦੀ ਆ ਬਾਈ ਇਹ ਆ ਜਿਹੜਾ ਸਭ ਲੋਕਾਂ ਦੇ ਦੀ ਬੋਲੀ ਨਹੀਂ ਔਰਦਾ ਲੋਕਾਂ ਦੀ ਆਵਾਜ਼ ਨਹੀਂ ਔਰਦਾ ਉਹ ਕੱਟ ਦਿੱਤਾ ਜਾਂਦਾ ਸਾਡੇ ਵਿੱਚੋਂ ਹੀ ਆਮ ਘਰਾਂ ਤੋਂ ਉੱਠ ਕੇ ਇਹ ਇਹ ਜਦੋਂ ਪਾਵਰਾਂ 'ਚ ਪਹੁੰਚ ਜਾਂਦੇ ਆ ਕਿਉਂ ਸਾਡੇ ਹੀ ਵੈਰੀ ਹੋ ਜਾਂਦੇ ਆ ਇਕੱਲੋਂ ਦੱਸਦਾ ਕੁਰਸੀ ਹੈ ਜਿਹੜੀ ਸੱਤਾ ਜੀ ਇਹ ਅੱਜ ਦੀ ਨਹੀਂ ਤੁਸੀਂ ਇਹ ਦੇਖ ਲਓ ਜਦੋਂ ਦੁਨੀਆ ਚੰਡੀ ਆ ਬੰਦਾ ਕੁਰਸੀ ਤੇ ਬਹਿ ਕੇ ਜ਼ੁਲਮ ਹੀ ਕਉਣਾ ਤਪੋ ਰਾਜ ਰਾਜੋਂ ਨਰਕ ਸਮਝ ਲਾ ਉਸ ਗੱਲ ਨੂੰ ਬੰਦਾ ਜਦੋਂ ਕੁਰਸੀ ਤੇ ਬਹਿਂਦਾ ਆਪਣੀ ਕੁਰਸੀ ਬਚਾਉਣ ਲਈ ਮੇਰੇ ਕੋਲੇ ਘਰੇ ਆ ਜੀ ਇਸ ਵਿਸ਼ੇ ਤੇ ਮੈਂ ਬੋਲੂਗਾ ਸਮਾੜ ਕੇ ਹੁਣ ਮੇਰੇ ਕੋਲੇ ਥੋੜਾ ਜਿਹਾ ਮੇਰਾ ਸਿਰ ਦੁਖਣ ਲੱਗਾ ਬੋਲ ਬੋਲ ਕੇ ਵੀ ਇਹ ਜਿਹੜੀ ਕਿ ਇਹ ਦਿੱਲੀ ਦੇ ਜਾ ਕੇ ਪੈਰਾ ਤੇ ਲੜਦੇ ਨੇਗੇ ਉਸ ਨੀਤੀ ਦੇ ਪੈਰਾ ਤੇ ਲੜਦੇ ਨੇ ਆਪਣੀ ਕੁਰਸੀ ਬਚਾਉਣ ਲਈ ਆਪਣੇ ਚਿੱਤੇ ਕੁਰਤੇ ਪਜਾਮੇ ਬਚਾਉਣ ਲਈ ਆਪਣੇ ਚੌਧਰ ਅਹੁਦੇਦਾਰੀਆਂ ਬਚਾਉਣ ਲਈ ਲੋਕਾਂ ਦੇ ਉੱਪਰ ਜ਼ੁਲਮ ਕਰਦੇ ਨੇ ਜਿਹੜੀਆਂ ਪਹਿਲਾਂ ਵੋਟਾਂ ਤੋਂ ਪਹਿਲਾਂ ਗੱਲਾ ਕਰਦੇ ਉਹਨਾਂ ਤੇ ਨਹੀਂ ਖੜਦੇ ਬਾਈ ਜਿਵੇਂ ਮਨੀਸ਼ ਸੌਧਿਆ ਬਾਈ ਬੋਲ ਕੇ ਗਿਆ ਕਿ ਤੁਸੀਂ ਕੁਝ ਵੀ ਕਰੋ ਤੁਸੀਂ ਜਿਤਨਾ ਸ਼ਾਮਦਾ ਦਾ ਬੇ ਹਾਂ ਉਹ ਤੁਹਾਡੀ ਗੱਲ ਮੈਂ ਉੱਥੇ ਹੀ ਬੋਲਣੋਂ ਭੁੱਲ ਗਿਆ ਥਲੀ ਸਾਹਿਬ ਤੁਸੀਂ ਮੇਰੀ ਇਹ ਗੱਲ ਚਲਾਉਣੀ ਕਿ ਜਿਹੜਾ ਦਿੱਲੀ ਦਾ ਚੱਲਿਆ ਹੋ ਬੰਦਾ ਤਾਂ ਮੈਨੂੰ ਕਹਿੰਦਾ ਨਾ ਵੀ ਦਿੱਲੀ ਦੇ ਵਿਰੁੱਧ ਕਿਉਂ ਬੋਲਦੇ ਹੋ ਮੱਸ ਕਰਕੇ ਦਿੱਲੀ ਦੇ ਵਿਰੁੱਧ ਬੋਲਦਾ ਦਿੱਲੀ ਦਾ ਬੰਦਾ ਸਾਡੇ ਪੰਜਾਬ ਦੇ ਵਿੱਚ ਜ਼ਹਿਰ ਦਾ ਬੀਜ ਬੀਜ ਕੇ ਗਿਆ ਮਨੀਸ਼ ਸੌਧਿਆ ਅੱਜ ਉਹ ਜ਼ਹਿਰ ਦਾ ਬੀਜ ਧਰਤੀ ਚ ਉੱਪਰ ਕੇ ਉੱਪਰ ਆ ਗਿਆ ਅੱਜ ਸਾਡੇ ਭਰਾਵਾਂ ਦੇ ਕਾਤਲ ਹੋਣ ਲੱਗੇ ਇਹ ਸ਼ੁਰੂਆਤ ਕਰਤੀ ਸ਼ੁਰੂਆਤ ਮਨੀਰ ਸਾਉਧੀਆਂ ਨੇ ਕੀਤੀ ਆ ਜਿਹੜਾ ਜ਼ਹਿਰ ਪੰਜਾਬ ਦੀ ਧਰਤੀ ਦੇ ਵਿੱਚ ਗਿਆ ਕਿ ਸਾ ਮਦਾਂਡ ਬੰਬ ਜੋ ਤੁਸੀਂ ਮਾਰਨਾ ਕਤਲੇਮ ਕਰਨਾ ਜੋ ਮਰਜ਼ੀ ਕਰੋ ਆਮ ਆਦੀ ਪਾਰਟੀ ਨੇ ਬਚਾਓ ਜਿਹੜਾ ਉਹ ਜ਼ਹਿਰ ਬੀਜ ਗਿਆ ਅੱਜ ਜੋ ਨੂੰ ਜਿਹੜਾ ਇਹਨਾਂ ਦੇ ਜ਼ਹਿਰ ਨੂੰ ਫਲ ਲੱਗਣਾ ਸ਼ੁਰੂ ਹੋ ਗਿਆ ਬਾਈ ਲੋਕਾਂ ਲਈ ਤੇਰਾ ਕੋਈ ਮੈਸੇਜ ਹੋਵੇ ਹਾਂਜੀ ਲੋਕਾਂ ਲਈ ਕੋਈ ਲੋਕਾਂ ਦੇ ਚਾਰਨਾਂ ਚ ਮੇਰੀ ਇਹੀ ਬੇਨਤੀ ਆ ਭਰਾਵੋ ਸਾਰਿਆਂ ਨੂੰ ਵਿਪਾਕ ਇਹਨੇ ਭੇਡਾਂ ਬੰਨਣੋਂ ਹਟ ਚੋ ਪੰਜਾਬ ਦੀ ਗੱਲ ਕਰਨ ਲੱਗ ਜਿਓ ਪੰਜਾਬ ਨਾਲ ਖੜਚੋ ਮੇਰੀ ਹੀ ਬੇਨਤੀ ਆ ਵੀ ਜਾਤਾਂ ਪਾਤਾਂ ਨੂੰ ਖਤਮ ਕਰੋ ਜੀ ਧਰਮਾਂ ਦੇ ਪਿੱਛੇ ਲੜਨਾ ਬੰਦ ਕਰੋ ਪੰਜਾਬ ਦੇ ਵਿੱਚ ਏਕਤਾ ਕਾਇਮ ਕਰੋ ਸਾਰੇ ਕਿਸਾਨ ਜਿੱਥੇ ਬੰਦੇ ਇੱਕ ਹੋਣ ਮਜ਼ਦੂਰ ਜਿੱਥੇ ਬੰਦੇ ਇੱਕ ਹੋਣ ਸਿੱਖ ਜਿੱਥੇ ਬੰਦੇ ਇੱਕ ਹੋਣ ਇਹ ਹੀ ਬੇਨਤੀ ਹੈ ਮੇਰੀ ਧੰਨਵਾਦ ਤੁਹਾਨੂੰ ਵੀ ਹੁਣ ਕਹਿੰਦੇ ਹੋਣੇ ਕਰਦੇ ਹੋ ਵੀ ਭਾਈ ਚੁੱਪ ਕਰ ਜਾ ਯਾਰ ਨਾ ਬੋਲ ਬਹੁਤ ਹੋ ਗਿਆ ਐਵੇਂ ਨੁਕਸਾਨ ਨਾ ਕਰਾ ਲਈ ਆਪਣਾ ਨਹੀਂ ਮੈਂ ਤਾਂ ਮੇਰੀਆਂ ਭੈਣਾਂ ਦਾ ਰਾਤ ਨੂੰ ਮੈਨੂੰ ਫੋਨ ਆਈਗਾ ਬਾਰ-ਬਾਰ ਵੀ ਐ ਹੋ ਜੂ ਭਾਈ ਉਹ ਹੋ ਜੂ ਮੈਂ ਤਾਂ ਇਸ ਕਰਕੇ ਨਾ ਮੈਂ ਵਿਆਹ ਕਰਾ ਮੇ ਛੜਾ ਰਹਾਂਗਾ ਜਿੱਤੇ ਮਹਾਰਾਜ ਦੇਖੂਗਾ ਮੇਰਾ ਸਲਾਹ ਹੈ ਨਹੀਂ ਕਿ ਇਸ ਕਰਕੇ ਕੀ ਮਰੀ ਨਹੀਂ ਹੈਗੀ ਵੀ ਕਿਉਂ ਬਗਾਨੀ ਤੈਨੂੰ ਰੋਲਣਾ ਹਨਾ ਕੋਈ ਗੱਲ ਨਹੀਂ ਹਨਾ ਵੀ ੱਲੇ ਆ ਭਾਈ ਜਿਹੜੀ ਗੱਲ ਤੁਸੀਂ ਹੋਈ ਆ ਵੀ ਕਿਉਂ ਬਗਾਨੀ ਤੈਨੂੰ ਰੋਲਣਾ ਖਬਰਾ ਕਦੇ ਕੋਈ ਮਾਤ ਕੋਈ ਬਾਲੀ ਮੈਨੂੰ ਹੁਣ ਜਿਹੜਾ 1% ਵੀ ਮੌਤ ਤੋਂ ਡਰ ਨਹੀਂ ਲੱਗਦਾ ਮੈਨੂੰ ਨਹੀਂ ਮੌਤ ਮੌਤ ਤੋਂ ਸਿੰਘਾਂ ਨੇ ਵੀ ਬਣਾਏ ਸੀ ਗ੍ਰਸਥ ਜੀਵਨ ਦਾ ਸਿੰਘਾਂ ਨੇ ਵੀ ਬਣਾਏ ਸੀ ਉਹਨਾਂ ਨੂੰ ਵੀ ਪਤਾ ਕਾਠੀਆਂ ਪੰਨੀਆਂ ਰਹਿੰਦੀਆਂ ਸੀ ਘੋੜਿਆਂ ਦੇ ਭਾਈ ਕੋਈ ਨਾ ਮਹਾਰਾਜ ਫਿਰ ਅੱਗੇ ਜੋ ਮਹਾਰਾਜ ਦਾ ਹੁਕਮ ਹੋਊਗਾ ਉਸ ਦਾ ਹੁਕਮ ਪਰਮਾਤਮਾ ਦਾ ਮੰਨ ਲਾਂਗੇ ਹਨਾ ਕੀ ਕਹਿੰਨੀ ਆ ਪੈਣਾ ਪੈਣਾ ਤੇ ਕਲਕੱਤਾ ਸਾਹਿਬ ਸਰਪੰਚ ਸਾਹਿਬ ਇਹਦੇ ਨਜ਼ਦੀਕੀ ਆ ਉਹਦਾ ਮੌਤ ਹੋ ਗਿਆ ਵੀ ਤੂੰ ਦੇਖ ਕੇ ਜਾਂ बच ਕੇ ਜਾਂ ਸਾਨੂੰ ਡਰ ਲੱਗਦਾ ਸਾਨੂੰ ਘੇਰ ਲੱਗਦਾ ਹੁਣ ਬੁੜੀਆਂ ਨੂੰ ਤੈਨੂੰ ਪਤਾ ਦਿਲ ਛੋਟੇ ਹੁੰਦੇ ਨੇ ਉਹਨਾਂ ਦਾ ਕਰਨ ਨਹੀਂ ਹੁੰਦਾ ਆਪਾਂ ਉਹਨਾਂ ਦਾ ਕਿਸੇ ਚੀਜ਼ ਦਾ ਮਾਪਾ ਕਹਿੰਦਾ ਮਹਾਰਾਜ ਦਾ ਹੁਕਮ ਆ ਜੋ ਕੁਝ ਹੋਊਗਾ ਵਧੀਆ ਯਾਰ ਬਿਮਾਰ ਹੋ ਕੇ ਮਰਨ ਨਾਲੋਂ ਹਸਪਤਾਲ ਦੇ ਵਿੱਚੋਂ ਮਰਨ ਨਾਲੋਂ ਚੰਗੀ ਮੌਤ ਆ ਬਈ ਜਿਹੜੀ ਚੰਗੀ ਦੁਨੀਆ ਯਾਦ ਵੀ ਕਰੇ ਠੀਕ ਹੈ ਉਹ ਤਾਂ ਮਹਾਰਾਜ ਕਹਿੰਦਾ ਵੀ ਸੱਚੇ ਪਾਤਸ਼ਾਹ ਕੇ ਪਰ ਦੁੱਖ ਇਹ ਚੀਜ਼ ਦਾ ਕਿ ਜਿਹੜਾ ਯਾਰ ਸਾਡਾ ਭਰਾ ਚਲਾ ਗਿਆ ਉੱਚੀ ਦਾ ਦੁੱਖ ਆ ਵੀ ਜਿਹੜਾ ਸਿਆਸਤ ਦੀ ਇਹਨਾਂ ਦੇ ਇਹਨਾਂ ਨੇ ਕੀਤਾ ਉਸ ਚੀ ਦਾ ਦੁੱਖ ਪਰ ਇਹਨਾਂ ਲੋਕਾਂ ਨੇ ਵੀ ਬਾਈ ਚਲੋ ਮੈਨੂੰ ਕਹਿਣਾ ਨਹੀਂ ਚਾਹੀਦਾ ਚਲੋ ਇਹਨਾਂ ਦਾ ਧੰਨਵਾਦ ਇਹ ਆਏ ਆ ਇਨਸਾਫ ਲਈ ਪਰ ਚਾਹੇ ਉਹ ਮੂਸੇ ਵਾਲੇ ਜਾਵੇ ਜਿਨ੍ਹਾਂ ਮਰਜੀ ਹੋਵੇ ਇਨਸਾਫ ਲਈ ਬੈਠ ਜਾਂਦੇ ਆ ਜਿਵੇਂ ਗੱਲ ਤੁਸੀਂ ਕੀਤੀ ਸੀ ਪਿੱਛੇ ਹੱਥ ਮਾਰ ਕੇ ਮਿੱਟੀ ਝਾੜ ਕੇ ਲੰਘ ਜਾਂਦੇ ਨਾਲ ਹੀ ਮਿੱਟੀ ਝੜੀ ਉਹ ਦਿਮਾਗ ਦੇ ਵਿੱਚੋਂ ਗੱਲ ਵੀ ਨਾਲ ਹੀ ਮੈਂ ਸਰਕਾਰ ਨੂੰ ਇੱਕ ਚਲੋ ਗੱਲ ਕਿਤੇ ਮੇਰੀ ਹੋਰ ਰਹਿ ਗਈ মিডিਆ ਜਰ ਰਹੀ ਵੀ ਹੁਣ ਝੂਠੇ ਜਿਹੇ ਪਰਚੇ ਪਾ ਕੇ ਭੈਣਾ ਭਰਾਵਾਂ ਤੇ ਪਰਿਵਾਰ ਨੂੰ ਜਲੀਲ ਨਾ ਕਰੀਂ ਗੋਲੀ ਜਦੋਂ ਮਰਜ਼ੀ ਮਾਰ ਦੇਣ ਮੇਰੀ ਉੱਥੇ ਜੇਲ੍ਹਾਂ ਦੇ ਵਿੱਚ ਅਸੀਂ ਬਗ ਜਾਂਦੇ ਆ ਉੱਥੇ ਜ਼ਰੀਲ ਕੀਤਾ ਜਾਂਦਾ ਕਿਤੇ ਪੜਚ ਡੱਕਾ ਤੱਕਦਾ ਕਿਤੇ ਕੱਪੜੇ ਲਾ ਲੇ ਕਿਤੇ ਉਹ ਲਾ ਲੇ ਇਸ ਕਰਕੇ ਕਹਿਣਾ ਚਾਹਣਾ ਸਾਨੂੰ ਕਿਸੇ ਚੀਜ਼ ਦੀ ਕੋਈ ਪਰਵਾਹ ਨਹੀਂ ਹੈ ਜਿਵੇਂ ਮੰਨ ਲਓ